بسم اللہ الرحمن الرحیم جز اللہ النا سیدنا محمد صلی اللہ علیہ وسلمہ والو اج سی گل کران گے ماں بولی پنجابی بولی دے اوپر تقریبا کوئی 10 ਕੁ ਵਰੇ پہلے دی گل ਆ میں ایک کریانے سٹور تے کھڑا سی ایک ساڈا پنجابی वीर اپنے بچے نو لے کے دکان تے کھڑا سی کریانے دی دکان تے کوئی چیزاں لے کے تیریا سی کوئی شےواں لے کے تیریا سی بال ਤੋ ਬਾਅਦ ਦੇ ਨਾਲ ਨਾ ਉਰਦੂ ਚ ਗੱਲਾਂ ਕਰਨ ਦੇ ਅਸੀਂ ਬੇਟਾ ਜੀ ਲੈ ਲੋ ਬੇਟਾ ਜੀ ਅਸੀਂ ਬੇਟਾ ਜੀ ਲੈਣਾ ਹੈ ਬੇਟਾ ਜੀ ਲੈਣਾ ਹੈ ਔਰ ਬਤੋ ਕੀ ਕਰਨਾ ਹੈ ਮੈਂ ਉਹਨੂੰ ਕਿਹਾ ਮੈਂ ਕਹਿੰਦਾ ਯਾਰ ਗੱਲ ਸੁਣ ਤੂੰ ਪੰਜਾਬੀ ਬਾਪ ਆ ਤੂੰ ਆਪਣੇ ਬੇਟੇ ਨਾਲ ਉਰਦੂ ਕਿਉਂ ਬੋਲ ਰਿਹਾ ਹੈ ਪੰਜਾਬੀ ਚ ਗੱਲ ਕਰ ਤੇਰੀ ਬੋਲੀ ਪੰਜਾਬੀ ਹੈ ਤੇ ਉਹਨੇ ਫੀਲ ਕੀਤਾ ਉਹ ਕਹਿੰਦਾ ਨਹੀਂ ਤਾਂ ਬੱਚੇ ਨੂੰ ਨਾ ਅਸੀਂ ਪੰਜਾਬੀ ਬੋਲਦੇ ਰਿਹਾ ਸਾਡੇ ਬੱਚਿਆਂ ਨੂੰ ਉਰਦੂ ਬੋਲਣੀ ਚਾਹੀਦੀ ਹੈ ਉਹ ਖੁਦ ਰਕਸ਼ਾ ਡਰਾਈਵਰ ਸੀ ਖੈਰ ਮੈਂ ਉਹ ਕੋਤੀ ਬਿਆਸ ਨਹੀਂ ਕੀਤੀ ਇਦਾਂ ਸਾਡੇ ਦੋਸਤ ਆ ਪਰੋਸੀ ਹਾਫਜ਼ ਸਬੀਪੁਰ रहमान ਸਾਹਿਬ ਉਹ ਖੁਦ ਪੰਜਾਬੀ ਆ ਕੋਗਦੋਲ ਜਟਵਾ ਉਹ ਹੁਣ ਸਾਡੇ ਪੰਜਾਬੀ ਵਿੱਚ ਦਰਵਾਜ਼ੇ ਨੂੰ ਬੁਵਾ ਹੀ ਕਹਿੰਨਾ ਤੇ ਵਾਸ਼ਰੂਮ ਨੂੰ ਖੁਰਾ ਕਹਿੰਨਾ ਉਹਨਾਂ ਦੇ ਬੱਚੇ ਆਪਣੇ ਨਾਮ ਕਿਹਾ ਕਰ ਹੋ ਕੇ ਆਏ ਤੇ ਜੋ ਵੀ ਵਟ ਐਵਰ ਉਹ ਕਹਿੰਦੇ ਯਾਰਾ ਦਰਵਾਜ਼ਾ ਨਹੀਂ ਕਹਿੰਦੇ ਬੁਵਾ ਕਹਿੰਦੇ ਮੈਂ ਕਿਹਾ ਹਾਫਜ਼ ਸਾਹਿਬ ਜਾਣ ਲੋ ਆਪਾਂ ਪੰਜਾਬੀ ਆ ਦਰਵਾزه ਨੂੰ ਬੋਏ ਕਹਿੰਨਾ ਪੰਜਾਬੀ ਦਰਵਾਜ਼ਾ ਲਫ਼ਜ਼ ਉਰਦੂ ਦਾ ਇਦਾਂ ਹੀ ਮੈਂ ਕੁਝ ਹੋਰ ਜਗ੍ਹਾ ਤੇ ਸੁਨਿਆ ਕੁਝ ਸਾਡੇ ਦੋਸਤ ਸਹਿਬਾਬ ਭਾਈ ਜਾਨੀ ਜਗਰ ਉਹ ਕਹਿੰਦੇ ਇੱਕ ਪੰਜਾਬੀ ਜਰੀਆ ਜ਼ੁਬਾਨ ਨੇ ਬੱਚੇ ਨੂੰ ਬਦਮਿਸ ਬਣਾਉਂਦੀ ਹੈ ਇਸ ਲਈ ਉਰਦੂ ਬੋਲਣੀ ਚਾਹੀਦੀ ਬੱਚੇ ਦੇ ਨਾਲ ਏਡੀ ਨਫ਼ਰਤ ਆਪਣੀ ਜ਼ੁਬਾਨ ਦੇ ਨਾਲ ਆਪਣੀ ਮਾਂ ਬੋਲੀ ਦੇ ਨਾਲ ਏਡੀ ਨਫ਼ਰਤ ਕਿਉਂ ਉਰਦੂ ਸਾਡੀ ਜ਼ਬਾਨ ਹਰ ਕਿਸ ਨਹੀਂ ਹੈਗੀ ਉਰਦੂ ਬਿਹਾਰ ਦੀ ਜ਼ਬਾਨ ਹਨ ਲਖਨਊ ਦੀ ਜ਼ਬਾਨ ਉਰਦੂ ਸਾਡੀ ਕੌਮੀ ਜ਼ਬਾਨ ਜ਼ਰੂਰ ਹੈ ਮਗਰ ਜਦੋਂ ਅਸੀਂ ਪਠਾਨਾਂ ਨਾਲ ਗੱਲਬਾਤ ਕਰਨੀ ਹੋਵੇ ਬੋਲਚਾਲ ਕਰਨੀ ਹੋਵੇ ਉਦੋਂ ਉਰਦੂ ਬੋਲਣਾ ਚਾਹੀਦੀ ਸਿੰਧੀਆਂ ਨਾਲ ਕਰਨੀ ਹੋਵੇ ਬਲੋਚੀਆਂ ਨਾਲ ਕਰਨੀ ਹੋਵੇ ਕਸ਼ਮੀਰੀਆਂ ਨਾਲ ਕਰਨੀ ਹੋਵੇ ਗਿਲਗਤੀਆਂ ਨਾਲ ਕਰਨੀ ਹੋਵੇ ਫੇਰ ਉਰਦੂ ਬੋਲੋ ਪਰ ਜਦੋਂ ਤੁਸੀਂ ਆਪਸ ਵਿੱਚ ਗੱਲਬਾਤ ਕਰਨੀ ਆ ਤੁਹਾਨੂੰ ਪੰਜਾਬੀ ਬੋਲਣੀ ਚਾਹੀਦੀ ਆ ਤੇ ਪੰਜਾਬੀ ਜ਼ਬਾਨ ਤੁਸੀਂ ਕਿਦਾਂ ਕਹਿ ਲਿਆ ਕਿ ਬਤਮੀਜ਼ ਬਣਾਨੀ ਬੱਚੇ ਵਾਹ ਪਹਿਲੇ ਤਾਂ ਮੈਨੂੰ ਸਮਝਾ ਦੋ ਸ਼ਾਇਦ ਤੁਹਾਨੂੰ ਆਪਣੇ ਤਾਰੀਖ ਦਾ ਆਪਣੇ ਸੱਭਿਆਚਾਰ ਦਾ ਨਹੀਂ ਪਤਾ ਤੁਹਾਨੂੰ ਪਤਾ ਕਿ ਬਾਬਾ ਫਰੀਦ ਗਨਸ਼ਕਰ ਰਹਿਮਤੁਲਲਾਹ ਲੈ ਪੰਜਾਬੀ ਜ਼ਬਾਨ ਦੇ ਸਭ ਤੋਂ ਵੱਡੇ ਸ਼ਾਇਰ ਵੱਡੇ ਸ਼ਾਇਰ ਜਿਗ੍ਹਾ ਨਾਮ ਹੁੰਦਾ ਨਾ ਫਕੀਰ ਤਸੀਹੋ ਮੁਜੱਦਦ ਤਸੀਹੋ ਵਲੀ ਤਸੀਹੋ ਨਾਲ ਪੰਜਾਬੀ ਬੋਲੀ ਨੂੰ ਪ੍ਰਮੋਟ ਕਰਨ ਚੀ ਬਾਬਾ ਫਰੀਦ ਗਨ ਸ਼ਕਰ ਰਹਿਮਤੁ ਲਲਾ ਉਹਨਾਂ ਦਾ ਬੜਾ ਵੱਡਾ ਹੱਥ ਆ ਸਿੱਖਾਂ ਦੀ ਜਿੰਨੀਆਂ ਵੀ ਕਿਤਾਬਾਂ ਗ੍ਰੰਥ ਸਾਹਿਬ ਜੋ ਵੀ ਆ ਉਹ ਸਾਰੀਆਂ ਬਾਬੇ ਫਰੀਦ ਦੇ ਕਲਾਮ ਦੀ ਉੱਪਰ ਮਬਨੀ ਆ ਜੋ ਬਾਬੇ ਫਰੀਦ ਦਾ ਕਲਾਮ ਸਾਰੀਆਂ ਲਿਖੀਆਂ ਪੰਜਾਬੀ ਜ਼ਬਾਨ ਉਸ ਤੋਂ ਬਾਅਦ ਬਾਬੇ ਬੁੱਲੇ ਸ਼ਾ ਸਰਕਾਰ ਸੈਦ ਸਾਦੇ ਜਿੰਨੀਆਂ ਵੀ ਉਹਨਾਂ ਦੀਆਂ ਕਾਫੀਆਂ ਜਿੰਨੇ ਉਹਨਾਂ ਦੇ ਸ਼ਾਰ ਪੰਜਾਬੀ ਜ਼ਬਾਨ ਚ ਪੰਜਾਬੀ ਜ਼ਬਾਨ ਚ ਉਸੇ ਸ਼ੇਅਰ ਸੁਨੇ ਹਰਣਾ ਕਿ ਮਸਜਦ ਟਾ ਦੇ ਮੰਦਿਰ ਟਾ ਦੇ ਨਾ ਤੋਣੀ ਕਿਸੇ ਦਾ ਦਿਲ ਉੱਚ ਦਾ ਵਸਦਾ ਪੀਰ ਵਾਰਿਸ ਸ਼ਾਹ ਸਾਹਿਬ ਦੀ ਹੀਰ ਪੰਜਾਬੀ ਜ਼ਬਾਨ ਚ ਹਜ਼ਰ ਸੁਲਤਾਨ ਬਾਹੁ ਰਹਿਮਤੁ ਲਲਾਹ ਅਲਾ ਸਾਰਾ ਕ ਨਾਮ ਪੰਜਾਬੀ ਜ਼ਬਾਨ ਚ حضرت مولوی غلام رسول عالم پوری رحمت اللہ لہن دا سارا کلام پنجابی زبان چا سوائے دو کتابان کے ماربول الخاشین تے مسنا دوحیت آسم القصص یوسف زلیخان دا قصہ پنجابی زبان چا پڑھا نتا لوگ رکھتا چاہیے چٹھیا کے کلام آ کہ اہل دلان دے دلانو جان میاں اہل دلان دے دلانو جان میاں اے عرش پاگ رحم، رحمان رحیم دا بے درد دل دور اس مقام تو جو فرق زمین دا اسمان دا ایک اور شیر کرم دا قطرا عزلی دے وس نہیں عشق کرم دا قطرہ ازلی تے دے وس نہیں ایک نہ جمنے کر پایا ایک دن ਯਾਨੀ ਉਹਨਾਂ ਮਕਸਦ ਇਹ ਆ ਕਿ ਇਹ ਜਿਹੜਾ ਇਸ਼ਕ ਵਾ ਅੱਲਾਹ ਤਾਲਾ ਸ਼ੁਰੂ ਦਿਨ ਤੋਂ ਨਾਤ ਕਰ ਦਿੰਦੇ ਹੈ ਅਸਲੀ ਯਾਨੀ ਜਿਸ ਤਰ੍ਹਾਂ ਉਹ ਬੰਦੀ ਹੈ ਤੇ ਇੱਕ ਨੇ ਜਮਦਿਆਂ ਘਰ ਪਾਇਆ ਤੇ ਇੱਕ ਸਾਰੀ ਸਾਰੀ ਉਮਰ ਆਪਣੇ ਉਹ ਲੱਗੇ ਰਹਿੰਦੇ ਨਹੀਂ ਬਾਪ ਪਾ ਸਕਦੇ ਖਵਾਜਾ ਗੁਲਾਮ ਫਰੀਦ ਮਿੱਠਣ ਕੋਟਾ ਦੇ ਸਾਰਾ ਕਲਾਮ ਪੰਜਾਬੀ ਵਿੱਚ ਅਗਰ ਇਹ ਡੀ ਬਤਮੀਜ਼ ਜ਼ੁਬਾਨ ਹੁੰਦੀ ਤੇ ਬਾਬਾ ਫਰੀਦ ਸਰਕਾਰ ਨੇ ਆਪਣਾ ਪੇਗਾਮ ਲੋਕਾਂ ਤੱਕ ਪਹੁੰਚਾਉਣ ਵਾਸਤੇ پنجابی زبان کا انتخاب کیوں کیتا بابے بلے شاہ سرکار نے پنجابی زبان کا انتخاب کیوں کیتا حضور مولوی غلام رسول عالم پوری رحمت اللہ لہٰ نے حسن القصص سور یوسف دی تفسیر لکھن واسطے پنجابی زبان دا انتخاب کیوں کیتا نبی کریم صلی اللہ علیہ وسلم دا حلیہ مبارک ہولییا مبارک بیان کرنے واسطے پنجابی زبان دا انتخاب کیوں کیتا جس جی انہوں کا ایک بہت ہریش ٹری بڑا, بڑا مشہور ہونا دا پیارا پنجابی زبان دا مصرہ کہ یوس جی اپنا آپ سند لاہو لسل محبت جو کہہ رہے ہیں کہ جانا جن عورتہ نے ਜਿਸੂ ਸੱਲਮ ਦੇਖਿਆ ਉਹਨੇ ਆਪਣੇ ਹੱਥ ਵੜ ਲਏ ਕਹਿੰਦੇ ਲੈਂਦੀਆਂ ਵੇਖ ਜੇ ਕਦੀ ਮਹਿਬੂਬ ਮੇਰਾ ਲੈਂਦੀਆਂ ਵੇਖ ਜੇ ਕਦੀ ਮਹਿਬੂਬ ਮੇਰਾ ਦਿਲ ਕੱਟ ਕੇ ਕਤਲੇ ਰੋੜ ਦਿੰਦੀਆਂ ਫੇ ਕਹਿੰਦੇ ਹਸਨੇ ਯੂਸਫੀ ਹਸਨੇ ਫੀ ਆਪ ਸੱਲਮ ਉਸਤਨਿਮ ਤਸ਼ਬੀਹ ਇਹ ਰਿਹਾ ਸੁਣੋ ਨਿਕਲਾ ਫੇ ਕਹਿੰਦੇ ਹਸਨੇ ਯੂਸਫੀ ਬੂੰਦ ਉਸ ਬਹਿਰ ਵਿੱਚੋਂ ਜਿਸ ਨੇ ਮਿਸਰ ਕਨਾਨ ਤੜਪਾਈ ਲੀਂਦੀਆਂ ਵੇਖ ਜ ਕਦੀ ਮਹਿਬੂਬ ਮੇਰਾ ਦਿਲ ਕੱਟ ਕੇ ਕਤਲੇ ਰੋੜ ਦਿੰਦੀਆਂ ਕਹਿੰਦੇ ਕਿ ਹੁਸਨ ਯੂਸਫੀ ਇੱਕ ਕਤਰਾ ਇੱਕ ਬੂੰਦ ਉਸ ਬਹਿਰ ਵਿੱਚੋਂ ਆਪ ਸੱਲੱਲਾਹੁ ਅਲੈਹ ਵਸੱਲਮ ਦੀ ਤਸ਼ਬੀਹ ਦੇ ਰਿਹਾ ਬਹਿਰ ਵੱਡੇ ਸਮੁੰਦਰ ਨਾਲ ਹੁਸਨ ਦੀ ਤਸ਼ਬੀਹ ਔਰ ਸੈਦਨਾ ਯੂਸਫ ਅਲੈਹਿਸਲਾਮ ਦੀ ਹੁਸਨ ਦੀ ਤਸ਼ਬੀਹ ਦੇ ਰਿਹਾ ਉਸ ਸਮੁੰਦਰ ਦੇ ਪਾਣੀ ਦੇ ਕਤਰੇ ਦੀ اگر پنجابی زبان ایڈی بدتمیز ہندی مولوی غلام رسول علم پوری رحمت اللہ علیہ نے نبی پاک صلی اللہ علیہ وسلم دا حلیہ مبارک بیان کن واسطے پنجابی زبان دا انتخاب کیوں کیا حضرت سلطان باو رحمت اللہ علیہ نے لوگوں دی ہدایت واسطے اپنا آر کلام پنجابی زبان چے کیوں لکھیا الف چمبے دی بوٹی بڑا مشہور کلام خواجہ غلام فرید مٹھن کوٹ والیاں نے ਆਪਣਾ ਆਰ ਫਾਨਾ ਕਲਾਮ ਕਾਫੀਆਂ ਪੰਜਾਬੀ ਜ਼ਬਾਨ ਚ ਕਿਉਂ ਲਿਖੀਆਂ ਇਹ ਮੇਰਾ ਸਵਾਲ ਹਰ ਮਾਂ ਦੇ ਕੋਲੋਂ ਆ ਹਰ ਪੈਨ ਦੇ ਕੋਲੋਂ ਆ ਹਰ ਪਿਓ ਦੇ ਕੋਲੋਂ ਆ ਹਰ ਭਰਾ ਦੇ ਕੋਲੋਂ ਆ ਤੁਸੀਂ ਐਡੇ ਮੁਤਨਫਰ ਆਪਣੀ ਮਾਂ ਬੋਲੀ ਨਾਲ ਯਾਰ ਕਿ ਤੁਸੀਂ ਕਹਿੰਦੇ ਆ ਤੁਹਾਡੀ ਮਾਂ ਬੋਲੀ ਬਤਮੀਜ਼ ਆਈ ਡੋਂਟ ਐਗਰੀ ਵਿਦ ਯੂ ਮੈਂ ਤਾਂ ਨਾ ਮੁਤਫਿਕ ਨਹੀਂ ਪੰਜਾਬੀ ਜ਼ਬਾਨ ਇੱਕ ਮੁਕੰਮਲ ਜ਼ਬਾਨ ਆ ਉਰਦੂ ਇੱਕ ਨਾ ਮੁਕੰਮਲ ਜ਼ੁਬਾਨਾਂ ਚਾਮੀਆਂ ਜ਼ੁਬਾਨ ਨਹੀਂ ਆ ਗਈ ਤੁਹਾਨੂੰ ਪੰਜਾਬੀ ਫੋਬੀਆ ਹੋ ਗਿਆ ਉਹ ਕਹਿੰਦੇ ਨੇ ਨਾ ਕਵਾ ਚੱਲਾ ਹਸ ਕੀ ਚਾਲ ਆਪਣੀ ਚਾਲ ਵਿੱਚ ਪੁੱਲ ਗਿਆ ਤੁਸੀਂ ਹਸ ਦੀ ਚਾਲ ਚੱਲਣ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਤੁਸੀਂ ਹਿੰਦੂ ਬੋਲੁੰਦੇ ਹੋ ਜਾਂ ਤੁਸੀਂ ਵੀਰੇਸੀ ਬੋਲਦੇ ਪਏ ਹੋ ਖੁਦਾ ਦਾ ਵਾਸਤਾ ਮਾਵਾਂ ਦਾ ਕੀ ਹੱਥ ਜੋੜ ਕੇ ਬੇਨਤੀ ਆ ਕਿ ਮੇਰੀ ਭੈਣੋਂ ਮੇਰੇ ਭਰਾਵੋ ਮੇਰੀ ਮਾਵੋ ਪੰਜਾਬੀ ਜ਼ੁਬਾਨ ਦਾ ਮਜ਼ਾਕ ਨਾ ਬਣਾਓ। ਅਗਰ ਪੰਜਾਬੀ ਜ਼ੁਬਾਨ ਨੂੰ ਤੁਸੀਂ ਬਦਤਮੀਜ਼ੀ ਕਰੋਗੇ, ਬਦਤਮੀਜ਼ ਜ਼ੁਬਾਨ ਆ, ਤਾਂ ਤੁਸੀਂ ਦਰ ਹਕੀਕਤ ਨਾਉਜ਼ ਬਿੱਲਾ ਬਾਬਾ ਫਰੀਦ ਗਨਸ਼ਕਰ ਰਹਿਮਤੁੱਲਾਹ ਦੀ ਜ਼ਾਤ ਨੂੰ ਨਿਸ਼ਾਨਾ ਬਣਾਓਗੇ ਕਿਉਂਕਿ ਉਹਨਾਂ ਨੇ ਪੰਜਾਬੀ ਜ਼ੁਬਾਨ ਨੂੰ ਪ੍ਰਮੋਟ ਕੀਤਾ। ਤੁਸੀਂ ਸੁਲਤਾਨੇ ਬਹਾਉ ਰਹਿਮਤੁੱਲਾਹ ਨੂੰ ਨਿਸ਼ਾਨਾ ਬਣਾਓਗੇ। ਤੁਸੀਂ ਮੌਲਵੀ ਕਲਾਮ ਰਸੂਲ ਆਲਮਪੁਰੀ ਰਹਿਮਤੁੱਲਾਹ ਨੂੰ ਨਿਸ਼ਾਨਾ ਬਣਾਓਗੇ। ਆਪਣੀ ਮਾਂ ਬੋਲੀ ਨਹੀਂ ਛੱਡੀ ਹੁੰਦੀ। ਇੱਲਾਮ ਅਸਲ ਕਰੋ ਔਰ ਤੂੰ ਸਿੱਖੋ ਇੰਗਲਿਸ਼ ਸਿੱਖੋ ਫਾਰਸੀ ਸਿੱਖੋ ਤਨ ਅਰਬੀ ਸਿੱਖੋ ਤਨ ਕੋਈ ਨਹੀਂ ਲੋਗ ਦਾ ਸਿੱਖੰਦੋ ਮਗਰ ਮਾਂ ਬੋਲੀ ਨਹੀਂ ਛੱਡੀ ਦੀ ਜਿਹੜੇ ਲੋਕ ਕਹਿੰਦੇ ਨਾ ਕਿ ਬੱਚਿਆਂ ਨੂੰ ਤੂੰ ਸਿਖਾਓ ਪੰਜਾਬੀ ਸੱਕੇ ਬਦਤਮੀਜ਼ ਹੁੰਦੇ ਆ ਤੇ ਮੈਂ ਉਹਨਾਂ ਨੂੰ ਇਹੀ ਕਵਾਂਗਾ ਕਿ ਯਾਰ ਮਿਹਰਬਾਨੀ ਕਰੋ ਇਹ ਪੰਜਾਬੀ ਜ਼ੁਬਾਨ ਬਹੁਤ ਸੋਹਣੀ ਬਹੁਤ ਮਿੱਠੀ ਬਹੁਤ ਪਿਆਰੀ ਜ਼ੁਬਾਨ ਆ ਔਰ ਮੈਂ ਪੰਜਾਬੀ ਜਾਂ ਮੈਨੂੰ ਫਖਰ ਹੈ ਪੰਜਾਬੀ ਸਭਾਨ ਦਾ ਤੇ ਜਿੰਨੇ ਵੀ ਮੇਰੇ ਬਿੱਲੀ ਯਾਰ ਭੈਣ ਭਰਾਵਾਂ ਇਹ ਵੀਡੀਓ ਦੇਖਣ ਔਰ ਇਸ ਵੀਡੀਓ ਨੂੰ ਜ਼ਰੂਰ ਅੱਗੇ ਫੈਲਾਓ ਘਰ ਘਰ ਪਹੁੰਚਾਓ ਔਰ ਦੱਸਣ ਕਿ ਪੰਜਾਬੀ ਜ਼ੁਬਾਨ ਬਾਬਾ ਫਰੀਦ ਦੀਆ ਪੰਜਾਬੀ ਜ਼ੁਬਾਨ ਬਾਬੇ ਬੁੱਲੇ ਸ਼ਾਹ ਦੀਆ ਪੰਜਾਬੀ ਜ਼ੁਬਾਨ ਮੌਲਵੀ ਗਲਾਮਰ ਸੂਲ ਦੀਆ ਪੰਜਾਬੀ ਜ਼ੁਬਾਨ ਸੁਲਤਾਨ ਸੁਲਤਾਨੇ ਬਹਾਉ ਰਹਿਮਤਉੱਲਾਹ ਦੀਆ ਪੰਜਾਬੀ ਜ਼ੁਬਾਨ ਪੀਰ ਵਾਰਿਸ ਸ਼ਾਹ ਸਾਹਿਬ ਦੀਆ ਪੰਜਾਬੀ ਜ਼ੁਬਾਨ ਖ्वाजा ਗਲਾਮ ਫਰੀਦ ਮਠਨਕੋਟ ਵਾਲਿਆਂ ਦੀਆ ਪੰਜਾਬੀ ਸਾਡੀ ਪਛਾਣ ਹੈ ਔਰ ਸਾਨੂੰ ਫਖਰ ਪੰਜਾਬੀ ਹੋਣ ਦਾ ਜਾਜ ਹੋ ਜਾ ਕਿਉਂ